ਲਾਇਬ੍ਰੇਰੀ ਜਿਹੜਾ ਗਿਆਨ ਦਾ ਸਾਗਰ ਆ। ਦੇਖੋ, ਜਿਹਦੇ ਬਾਰੇ ਤੁਸੀਂ ਨੌਲੇਜ ਲੈਣਾ ਚਾਹੁੰਦੇ ਆ, ਤੁਹਾਨੂੰ ਲਾਇਬ੍ਰੇਰੀ ਦੇ ਵਿੱਚ ਬੁੱਕਾਂ ਮਿਲ ਜਾਣੀਆਂ। ਹੁਣ ਉਦਾਹਰਨ ਵਜੋਂ ਵੈਜੀਟੇਰੀਅਨ ਬੰਦਾ ਹੋਵੇ ਤਾਂ ਉਹਨੂੰ ਆਹ ਬੁੱਕ ਜਿਹੜੀ ਆ, ਮੇਰਾ ਖਿਆਲ ਕਾਫੀ ਹੈਲਪ ਕਰੂਗੀ। ਤੇ ਬਾਕੀ ਤੁਸੀਂ ਸਰੀਰ ਬਾਰੇ, ਐਕਸਰਸਾਈਜ਼ ਬਾਰੇ, ਜੇ ਤੁਸੀਂ ਬਹੁਤ ਹਿਸਟਰੀ ਪੜ੍ਹਨੀ ਚਾਹੁੰਦੇ ਹੋ, ਉਹ ਵੀ ਹੈਗਾ। ਤੇ ਜਿਹੜੀਆਂ ਲਾਇਬ੍ਰੇਰੀਆਂ ਨਾ ਆਪਾਂ ਗੁਰਦੁਆਰਿਆਂ ਦੇ ਵਿੱਚ ਜਾਂ ਮੰਦਰਾਂ 'ਚ ਜਾਂ ਪਿੰਡਾਂ 'ਚ ਬਣਾਈਆਂ, ਗੁਰਦੁਆਰਿਆਂ ਦੇ ਵਿੱਚ ਲਾਇਬ੍ਰੇਰੀ ਜਿਹੜੀ ਆ ਹੈਗੀਆਂ, ਪਰ ਉਹਦੇ ਵਿੱਚ ਘੱਟ ਦਿਲਚਸਪੀ ਜਿੱਦਾਂ ਲੋਕ ਜਾਂ ਮੰਦਰਾਂ 'ਚ, ਕਿਉਂਕਿ ਤੁਹਾਨੂੰ ਗੁਰੂ ਘਰ ਦੀ ਮਰਿਆਦਾ ਹੀ ਫੋਲੋ ਕਰਨੀ ਪੈਂਦੀ ਆ। ਤੇ ਇੱਥੇ ਤੁਸੀਂ ਸਿਰਫ ਆ ਕੇ ਪੜ੍ਹਨਾ ਹੀ ਆ ਜਾਂ ਕੁਛ ਸਿੱਖਣਾ। ਤੇ ਜਿੱਦਾਂ ਕਹਿ ਲਓ ਵੀ ਬੜੇ ਬੜੇ ਕੋਰਸ ਜਿਹੜੇ ਆ ਇੱਥੇ ਕਰਾਏ ਜਾਂਦੇ ਆ। ਦੇਖੋ, ਗਿਆਨ ਦਾ ਦੀਵਾ ਜਦੋਂ ਜਗ ਜਾਵੇ ਨਾ, ਤਾਂ ਫਿਰ ਜਿੰਨੀ ਮਰਜ਼ੀ ਤੂਫਾਨ ਆਉਣ, ਹਨੇਰੀਆਂ ਆਉਣ, ਫਿਰ ਨਹੀਂ ਬੁਝਦਾ ਉਹ। ਤੇ ਇਹਨਾਂ ਲੋਕਾਂ ਨੇ ਆਪਣੇ ਦੀਵੇ ਜਗਾਏ ਤੇ ਫਿਰ ਉਹਨਾਂ ਨੇ ਬਹੁਤ ਮਿਹਨਤਾਂ ਕਰਕੇ ਬੁੱਕਾਂ ਲਿਖੀਆਂ। ਕਿਸੇ ਨੇ ਬੁੱਕ ਲਿਖਣ ਲਈ 10 ਸਾਲ ਲਾ ਤੇ, 5 ਸਾਲ ਲਾ ਤੇ। ਤੇ ਅਸੀਂ ਜੇ 4 ਦਿਨ ਦੇ ਵਿੱਚ ਜਾਂ 5 ਦਿਨ ਜਾਂ ਹਫ਼ਤੇ 'ਚ, ਮਹੀਨੇ 'ਚ ਪੜ੍ਹ ਲਈ, ਤੇ ਫਿਰ ਸਾਨੂੰ ਉਹ ਤੋਂ ਜੋ ਸਿੱਖਣ ਨੂੰ ਮਿਲਿਆ, ਤੇ ਉਸ ਬੰਦੇ ਦੀ ਮਿਹਨਤ ਆ, ਜਿਸ ਬੰਦੇ ਨੇ ਇੰਨਾ ਟਾਈਮ ਕੱਢਿਆ ਆਪਣਾ, ਕਿੰਨਾ ਪੈਸਾ ਲਾਇਆ। ਦੇਖੋ, ਬੁੱਕਾਂ ਹੀ ਬੁੱਕਾਂ। ਬਾਹਰ ਜਦੋਂ ਤੁਸੀਂ ਨਾ ਮੋਬਾਇਲ ਫੋਨ ਨਹੀਂ ਹੁੰਦੇ ਸੀ ਜਦੋਂ, ਸਮਾਰਟਫੋਨ, ਤੇ ਉਦੋਂ ਗੋਰਿਆਂ ਦੇ ਹੱਥਾਂ ਦੇ ਵਿੱਚ ਜਦੋਂ ਟ੍ਰੇਨਾਂ 'ਚ ਜਾਈਦਾ ਸੀ, ਬੁੱਕਾਂ ਹੁੰਦੀਆਂ ਸੀਗੀਆਂ ਤੇ ਬੁੱਕਾਂ ਪੜ੍ਹਦੇ ਸੀ, ਬਿਲਕੁਲ ਚੁੱਪਚਾਪ ਹੁੰਦੇ ਸੀ। ਤੇ ਟ੍ਰੇਨਾਂ ਵਿੱਚ ਵੀ ਜਾਂ ਕਹਿ ਲਓ ਵੀ ਬੱਸਾਂ 'ਚ ਵੀ ਸ਼ੋਰ ਸ਼ਰਾਬਾ ਨਹੀਂ ਸੀ। ਪੜ੍ਹਨੇ ਵਾਲਾ ਬੰਦਾ ਨਾ ਬੋਲਦਾ ਤੇ ਨਾ ਹੀ ਕੋਈ ਬਾਹਰ ਸੁਣਦਾ ਕਿਸੇ ਦੀ ਗੱਲ। ਹੁਣ ਤਾਂ ਜਦੋਂ ਦੇ ਫੋਨ ਆ ਗਏ ਨਾ, ਬਸ ਲੋਕਾਂ ਦੀ ਸ਼ਾਂਤੀ ਭੰਗ ਹੋ ਗਈ। ਦੁਨੀਆ ਜਿਹੜੀ ਆ ਤੰਗ ਹੋ ਗਈ ਇੱਕ ਦੂਜੇ ਤੋਂ। ਵੱਖਰੀ ਵੱਖਰੀ ਭਾਸ਼ਾ ਵਿੱਚ ਤੁਹਾਨੂੰ ਬੁੱਕ ਮਿਲੂਗੀ, ਪੰਜਾਬੀ, ਹਿੰਦੀ, ਉਰਦੂ, ਫਰੈਂਚ, ਸਪੈਨਿਸ਼, ਵੱਖਰੀ ਵੱਖਰੀ ਜਿਹੜੀ ਭਾਸ਼ਾ ਲੋਕੀ ਹੈਗੀ ਭਾਸ਼ਾ, ਉਹਦੇ ਤੇ ਬੁੱਕਾਂ ਵੀ ਮਿਲ ਜਾਣੀਆਂ ਤੁਹਾਨੂੰ। ਆਡੀਓ ਬੁੱਕ ਵੀ ਮਿਲਦੀ, ਜਿਹੜੇ ਲੋਕੀ ਦੇਖ ਨਹੀਂ ਸਕਦੇ ਨਾ, ਅੰਨ੍ਹੇ, ਬਲਾਈਂਡ, ਉਹਨਾਂ ਲਈ ਆਡੀਓ ਬੁੱਕ ਹੁੰਦੀ ਹੈ, ਬੁੱਕ ਬੋਲਦੀ ਹੈ। ਠੀਕ ਹੈ ਜੀ।
ਆਡੀਓ ਬੁੱਕ ਵੀ ਆ ਤੇ ਲਾਰਜ ਪ੍ਰਿੰਟ, ਜਿਨ੍ਹਾਂ ਨੂੰ ਘੱਟ ਦੀਂਹਦਾ, ਉਹਨਾਂ ਲਈ ਵੱਡੇ ਵੱਡੇ ਅੱਖਰਾਂ ਵਾਲੀਆਂ ਬੁੱਕਾਂ ਵੀ ਆ। Can you touch now?
Yeah. So we worked with three primary schools.
ਦੇਖੋ, ਅੱਜ ਤੁਹਾਨੂੰ ਮੈਂ ਫੇਰ ਲਾਇਬ੍ਰੇਰੀ ਦਿਖਾ ਕੇ ਲਿਆਇਆ ਅੰਦਰ। ਲਾਇਬ੍ਰੇਰੀ ਦੇ ਵਿੱਚ ਤੁਹਾਨੂੰ ਅੱਜ ਆਡੀਓ ਬੁੱਕ ਬਾਰੇ ਵੀ ਦੱਸਿਆ ਤੇ ਬਾਕੀ ਲੋਕੀ ਜਿਹੜੇ ਵੱਖਰੇ ਵੱਖਰੇ ਕੋਰਸ ਕਰਦੇ ਆ ਇੱਥੇ, ਤੇ ਉਹਨਾਂ ਨੇ ਵੀ ਕਾਫੀ ਇੰਜੋਏ ਕਰਦੇ। ਠੀਕ ਹੈ ਜੀ। ਮੇਰੇ ਟੈਲੀਫੋਨ ਨੂੰ ਪਤਾ ਨਹੀਂ ਕੀ ਹੋ ਗਿਆ, ਥੋੜ੍ਹਾ ਜਿਹਾ ਰੰਗ ਡਿਫਰੈਂਟ ਹੋ ਗਿਆ। ਐਨੀਵੇ, thank you ਤੁਹਾਡਾ, ਵਧੀਆ ਲੱਗਾ ਮੈਨੂੰ। ਲਾਇਬ੍ਰੇਰੀ ਜਿਹੜਾ ਗਿਆਨ ਦਾ ਸਾਗਰ ਆ ਤੇ ਬਹੁਤ ਵਧੀਆ ਲੱਗਾ। ਲਓ ਜੀ, ਹੁਣ ਵਧੀਆ ਕਲਰ ਆ ਗਿਆ, ਪਹਿਲਾਂ ਥੋੜ੍ਹਾ ਜਿਹਾ ਪਤਾ ਨਹੀਂ ਕੀ ਹੋ ਗਿਆ ਸੀ। ਤੇ ਲਾਇਬ੍ਰੇਰੀਆਂ ਹੈਗੀਆਂ ਪਿੰਡਾਂ 'ਚ ਵੀ ਆ, ਗੁਰਦੁਆਰਿਆਂ 'ਚ ਵੀ ਆ। ਉਹਨਾਂ ਨੂੰ ਵਰਤਣ ਦਾ ਢੰਗ ਜਿਹੜਾ ਗਲਤ ਆ, ਜਿੰਦੇ ਲੱਗੇ ਹੋਏ ਆ, ਉੱਥੇ ਕੋਈ ਜਾ ਨਹੀਂ ਸਕਦਾ, ਬੁੱਕ ਜਿਹੜੀਆਂ ਅਪਡੇਟ ਨਹੀਂ ਰੱਖਦੇ ਤੇ ਕੋਈ ਹੋਰ ਜਿੱਦਾਂ ਲਾਇਬ੍ਰੇਰੀ ਵਿੱਚ ਵੱਖਰੀ ਵੱਖਰੀ ਜਿਹੜੀ ਤੁਸੀਂ ਨੌਲੇਜ ਲੈਣੀ ਚਾਹੁੰਦੇ ਆ, ਜਿੱਦਾਂ ਹੁਣ ਇੱਥੇ ਜਿਹੜੀ ਵੀ ਕੋਈ ਅਪਡੇਟ ਹੁੰਦੀ ਹੈ ਲਾਇਬ੍ਰੇਰੀ ਦੇ ਵਿੱਚ, ਜੇ ਤੁਸੀਂ ਕੌਂਸਲਰ ਨੂੰ ਮਿਲਣਾ ਜਾਂ MP ਨੂੰ ਮਿਲਣਾ ਜਾਂ ਤੁਹਾਡੇ ਹੋਰ ਵੀ ਕੰਮ ਹੈ, ਤੁਸੀਂ ਲਾਇਬ੍ਰੇਰੀ ਦੇ ਵਿੱਚ ਆ ਕੇ ਆਓ, ਤੁਹਾਡੇ ਸਾਰੇ ਕੰਮ ਹੁੰਦੇ। ਜਿੱਦਾਂ ਜੇ ਤੁਸੀਂ ਪੜ੍ਹਨਾ ਚਾਹੁੰਦੇ ਆ, ਇੰਗਲਿਸ਼ ਸਿੱਖਣਾ ਚਾਹੁੰਦੇ ਆ ਜਾਂ ਤੁਹਾਡੇ ਕੋਲ ਫੋਨ ਕਾਲ ਕਰਨੀ ਚਾਹੁੰਦੇ ਆ, ਮਤਲਬ ਸਾਰਾ ਕੁਛ ਇੱਥੇ ਹੁੰਦਾ ਜੀ। ਠੀਕ ਹੈ ਜੀ। ਤੇ ਜਿਨ੍ਹਾਂ ਲੋਕਾਂ ਕੋਲ ਘਰ ਨਹੀਂ ਹੈਗਾ, ਉਹ ਵੀ ਮੂਹਰੇ ਪਏ ਆ। ਆਹ ਹੁਣ ਠੰਡ ਵੀ ਸ਼ੁਰੂ ਹੋ ਗਈ ਤਾਂ ਲੋਕੀ ਜਿਹੜੇ ਆ ਫਿਰ ਇੱਦਾਂ ਲੱਭਦੇ ਛੱਤਾਂ। ਇੱਥੇ ਘਰ ਨਹੀਂ ਹੈਗਾ ਤੇ ਇੱਥੇ ਸੌਣਾ ਲੋਕਾਂ ਨੇ ਹੁਣ। ਦੁਨੀਆ ਕਹਿੰਦੀ ਵੱਖਰੀ ਵੱਖਰੀ ਆ, ਸਾਈਂ ਦਾ ਦੇਸ਼ ਵੱਸਦਾ, ਕੋਈ ਰੋਂਦਾ ਕੋਈ ਹੱਸਦਾ।